ਆ ਪਤਾ ਨਹੀਂ ਕਿਰਨਾ ਦਾ ਫੋਨ ਕਿਵੇਂ ਆਈ ਜਾਂਦਾ ਹੈਗਾ, ਪਤਾ ਨਹੀਂ ਕਿਵੇਂ ਲਾ। ਹੈਲੋ, ਹਾਂ ਕਿਰਨਾ।
ਹੈਲੋ।
ਹਾਂ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਕੀ ਆ, ਠੀਕ ਹੈ ਕਿਰਨਾ?
ਹਾਂ ਠੀਕ ਆ, ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ?
ਵਧੀਆ ਵਧੀਆ, ਤੇਰੇ ਜਵਾਕ ਚੱਲ ਠੀਕ ਆ?
ਹਾਂ ਜਵਾਕ ਚੱਲੇ ਠੀਕ ਆ, ਵਧੀਆ। ਕੀ ਕਰਦੇ ਸੀ?
ਕੁਛ ਨਹੀਂ, ਮੈਂ ਤਾਂ ਬੈਠੀ ਸੀਗੀ।
ਅੱਛਾ, ਮੈਨੂੰ ਤਾਂ ਨਾ ਇੱਕ ਕੰਮ ਆ ਤੁਹਾਡੇ ਤਾਈਂ।
ਹਾਂ।
ਮੈਂ ਐਂ ਕਹਿੰਦੀ ਸੀ, ਤੈਨੂੰ ਪਤਾ ਹਨਾ ਵੀ ਘਰੇ ਵਿਆਹ ਧਰਿਆ ਹੋਇਆ ਕੁੜੀ ਦਾ, ਨੰਦ ਦਾ ਮੇਰੀ ਦਾ।
ਹਾਂ।
ਤੇ ਤੈਨੂੰ ਪਤਾ ਹੁਣ ਵੀ ਸੱਸ ਤਾਂ ਮੇਰੀ ਹੁਣ ਵਿਚਾਰੀ ਮੰਜੇ ਤੇ ਬੈਠੀ ਹੈਗੀ, ਸਾਰਾ ਕੁਝ ਮੈਨੂੰ ਕਰਨਾ ਪਊਗਾ ਮੂਹਰੇ ਹੋ ਕੇ।
ਅੱਛਾ।
ਹਾਂ, ਤੇ ਮੈਨੂੰ ਨਾ ਥੋੜਾ ਜਿਹਾ ਪੈਸਿਆਂ ਦੀ ਜ਼ਰੂਰਤ ਸੀਗੀ, ਤੇ ਆਪਣੇ ਚੰਗਾ ਸਰਦਾ ਵਰਦਾ ਗਾ, ਤੈਨੂੰ ਵਿਆਹ ਤੋਂ ਬਾਅਦ ਜਦੋਂ ਤੈਨੂੰ ਪਤਾ ਬਚਤ ਹੋਊਗੀ ਤੈਨੂੰ ਵਾਪਸ ਕਰ ਦਾਂਗੇ। ਤੇ ਮੈਨੂੰ 20-50 ਹਜ਼ਾਰ ਰੁਪਏ ਦੇ ਦੇਣਾ ਤੇ ਤੂੰ ਹੁੰਦਾਗਾ।
ਕੋਈ ਨੀ, ਦੇ ਦੂੰ ਕਿਰਨਾ, ਆ ਜੀ ਤੂੰ। 20,000 ਰੁਪਏ ਚਾਹੀਦਾ?
ਜੇ 20 ਦੇ ਦੇਂਗੀ ਤਾਂ 20 ਦੇ ਦੇ, ਨਹੀਂ ਭਈ ਵੱਧ ਦੇ ਦੀ। ਦੇਖ ਤੈਨੂੰ ਤਾਂ ਹੁਣ ਵਿਆਹ ਤੋਂ ਬਾਅਦ ਮੋੜ ਦਾਂਗੇ। ਤੈਨੂੰ ਪਤਾ ਹੁਣ ਲੋਨ ਜਾਂ ਕਰਾਇਆ ਹੋਇਆ, ਹਜੇ ਸਾਡਾ ਲੋਨ ਨਹੀਂ ਕਲੀਅਰ ਹੋਇਆਗਾ। ਅੱਜ ਵਿਆਹ ਤੋਂ ਬਾਅਦ ਉਹ ਪੈਣਗੇ ਸਾਨੂੰ ਦਿਨ, ਜਦੋਂ ਸਾਡਾ ਹੋ ਗਿਆ ਤੈਨੂੰ ਵਾਪਸ ਕਰ ਦਾਂਗੇ।
ਅੱਛਾ। ਕੋਈ ਨਹੀਂ ਪੁੱਤ, ਆ ਜਾ ਆ ਜਾ, ਦੇ ਦੂੰ ਧੀਏ ਤੈਨੂੰ।
ਲੇਖ ਮਾਂ, ਮੈਥੋਂ ਤਾਂ ਨਹੀਂ ਆਇਆ ਜਾਣਾ, ਤੈਨੂੰ ਪਤਾ ਹੀ ਆ, ਹੁਣ ਲੈ ਘਰੇ ਤਾਂ ਵਿਆਹ ਤੇਰਾ, ਮੈਂ ਕਿਵੇਂ ਆਉਂਗੀ?
ਹਾਂ।
ਤੂੰ ਹੁਣ 5 ਮਿੰਟਾਂ 'ਚ ਮੁੜ ਜਾਏਂਗੀ ਆ ਕੇ, ਤੂੰ ਫੜਾ ਜਾ।
ਚੱਲ ਕੋਈ ਨਹੀਂ, ਮੈਂ ਫੜਾ ਜਾਨੀ ਆ ਫਿਰ। ਚੰਗਾ, ਠੀਕ ਆ।
ਹਾਂ ਕਰ ਲੈ ਫਿਰ, ਦੇਖੀ ਜਾਊਗੀ। ਹੁਣ ਮੇਰੀ ਗੱਲ ਸੁਣ, ਤੈਨੂੰ ਪਤਾਗਾ ਹੁਣ ਵਿਆਹ ਘਰ ਧਰਿਆ ਹੋਇਆ, ਘਰੇ 100 ਕੰਮ ਆਗੇ, ਹੁਣ ਆਇਆ ਜਾਇਆ ਤਾਂ ਕਿੱਥੇ ਜਾਂਦਾਗਾ, ਦੂਜੇ ਕੰਮ ਨਿਬੜ ਜਾਣ, ਇੰਨੀ ਬਥੇਰੇ ਆਗੇ।
ਚੱਲ ਚੰਗਾ ਚੰਗਾ, ਠੀਕ ਆ, ਕੱਟ ਦੇ ਫੋਨ।
ਹਾਂ।
ਸੀ ਕੋਈ ਨਹੀਂ, ਇਹਨੂੰ ਕਰਨੀ ਆ ਮੈਂ ਬੱਸ ਵਿੱਚ। ਇਹ ਇੱਥੇ ਜਦੋਂ ਪੈਰ ਹੀ ਟੁੱਟ ਗਿਆ ਫੇਰ ਕਿੱਥੇ ਜਾ ਜਾਊਗੀ? ਕੋਈ ਗੱਲ ਨਹੀਂ, ਜਾਨੀ ਆ, ਕੋਈ ਨਹੀਂ, ਜਾਨੀ ਆ। ਮੰਮੀ ਨੇ ਤਾਂ ਐਡੇ ਵੱਡੇ ਵੱਡੇ ਵੱਸ ਕੀਤੇ ਹੋਏ ਆ, ਮੈਂ ਜਾਨੀ ਆ, ਇਹਨੂੰ ਵੱਸ ਕਰਦੀ ਆ।
ਦੋ ਵਾਰੀ ਬੋਲਿਆ ਨਾ ਮੇਰੇ ਮਾਰੀ, ਇੱਕ ਵਾਰੀ ਬੋਲਿਆ ਕਰ।
ਮੰਮੀ ਨੇ ਤਾਂ ਬੜੇ ਵੱਡੇ ਵੱਡੇ ਵੱਸ ਕਰੇ ਹੋਏ ਆ। ਕੋਈ ਨਹੀਂ, ਮੈਂ ਵੀ ਜਾਨੀ ਆ। ਜਿਹੜਾ ਬਾਬੇ ਕੋਲ ਨਾਰੀਅਲ ਬਣਵਾ ਕੇ ਲਿਆਂਦਾ ਸੀ ਨਾ ਤਵੀਤ, ਉਹ ਪਾ ਕੇ ਆਣੀ ਆ।
ਹੈਲੋ, ਆ ਗੱਲ ਕਰੀ ਜੀ।
ਬੁੜੀ ਤਾਂ ਸੁੱਤੀ ਪਈ ਆ, ਕੋਈ ਨਹੀਂ, ਇਹਨੂੰ ਕਿਹੜਾ ਪਤਾ ਲੱਗਣਾ ਵਾ।
12:30 ਕਰਦੇ। ਹਾਂ ਹਾਂ, ਇਸੇ ਨੰਬਰ ਤੇ ਸਕੈਨਰ ਭੇਜ ਦੇਗਾ, ਸਕੈਨਰ ਭੇਜ ਦਿੰਦਾ। ਹਾਂ, 12:30 ਕਰ ਲੈ, ਆ ਲੈ ਗੱਲ ਕਰ ਲੈ।
ਮੈਂ ਹੈਲੋ ਮੈਂ ਤੁਹਾਨੂੰ ਹੈਲੋ ਹਾਈ ਗੱਲ ਕਰ ਦਿੰਦਾ ਜਿਹੜੀ ਤੁਹਾਨੂੰ ਪਹਿਲਾਂ ਕਰੀ ਸੀ।
ਸਟਾਰਟ।
ਨਾ ਮੈਂ ਭੈਣ ਨੂੰ ਮਿਲ ਕੇ ਜਾਨੀ ਆ ਜਾਂਦੀ ਜਾਂਦੀ, ਇੱਥੇ ਪਈ ਹੋਆ ਤਾਂ ਕੰਮ ਕਰਕੇ। ਹੋਰ ਕਿਵੇਂ ਸੁੱਤੀ ਪਈਆਂ ਨੀ ਭੈਣੇ?
ਓਏ ਹਾਂ, ਕਿਵੇਂ? ਆ ਜਾ, ਬਹਿ ਜਾ।
ਬੈਠੀ ਤੂੰ ਤਾਂ ਧੁੱਪੇ ਛਾਵੇਂ ਜੀ ਪਈ, ਅੰਦਰ ਨਹੀਂ ਪਈ।
ਨਹੀਂ ਬਸ ਮੇਰੇ ਤਾਂ ਆਈ ਹੈ ਸੁਭਾਅ, ਆ ਜਾ।
ਅੱਛਾ ਕੇ ਲੈ ਦੇ।
ਹਾਂ, ਬਹਿ ਜਾ।
ਨੀ ਆਹ ਕੀ ਕੀਤਾ ਪਿਆ?
ਕੀ ਕੁੜੇ?
ਆਹ ਦੇਖ, ਆਹ ਤੇਰੇ ਸਰਾਣੇ ਪਿਆ।
ਬੂ ਕਿਹਨੇ ਕਰਤਾ ਨੀ?
ਪਤਾ ਨੀ ਭੈਣ, ਮੈਂ ਤਾਂ ਹੁਣ ਵੜੀ ਆ ਕੇ।
ਬੂ ਮੈਂ ਮਰ ਜਾ ਨੀ, ਪੁੱਤਾਂ ਦੀ ਤੂੰ ਤਾਂ ਨੀ ਲੈ ਕੇ ਆਈ ਕਿਤੇ?
ਨਾ ਵੀ, ਮੈਂ ਤਾਂ ਤੈਨੂੰ ਮੈਂ ਕਿਹਾ ਮਿਲ ਕੇ ਜਾਨੀ, ਮੈਂ ਤਾਂ ਨਿਗਾਹ ਮਾਰੀ ਤੇ ਬਹਿ ਜਾ।
ਬੂ ਮੈਂ ਮਰ ਜਾ, ਇਹ ਕੌਣ ਧਰ ਗਈ ਜਾ ਵੱਡੜੀ?
ਕੀ ਪਤਾ ਹੁਣ ਮੈਨੂੰ ਕੌਣ ਧਰ ਗਈ।
ਨੀ ਮੈਂ ਮਰ ਜਾ ਨੀ, ਕਹੇ ਜੀਆਂ ਨਾ ਆਂਢਣਾ ਗਵਾਂਢਣਾ ਇਹ ਆਏ ਨਾ।
ਕੀ ਪਤਾ ਆਂਢਣ ਗੁਆਂਢਣ ਨੇ ਧਰਿਆ ਕਿ ਕਿਹਨੇ ਧਰਿਆ?
ਨੀ ਭੈਣੇ, ਹੋਰ ਕੌਣ ਧਰ ਗਿਆ ਹੁਣ ਘਰੇ ਦੱਸ? ਕੋਈ ਆਂਢਣ ਗੁਆਂਢਣ ਧਰ ਕੇ ਗਈ ਇੱਥੇ ਮੇਰੇ ਸੁੱਤੀ ਪਈ ਦੇ ਹੁਣ ਹੋਰ ਦੱਸ।
ਭੈਣੇ ਮੈਨੂੰ ਨਹੀਂ ਪਤਾ, ਮੈਂ ਤਾਂ ਗਾਹਾਂ ਉਧਰੋਂ ਆਈ ਸੀ ਸਕੂਲ ਚੋਂ, ਮੈਂ ਕਿਹਾ ਚੱਲ ਜਾਂਦੀ ਜਾਂਦੀ ਮੈਂ ਨੂੰ ਮਿਲ ਜਾ ਮਾਇਆ ਨੂੰ।
ਨੀ ਵਾਹਿਗੁਰੂ, ਕੀ ਹਾਲ ਹੋਈ ਜਾਂਦੇ ਆ ਅੱਜ ਕੱਲ, ਬਾਹਲਾ ਕਲਯੁੱਗ ਆਇਆ ਪਿਆ, ਕੋਈ ਰਾਜੀ ਨਹੀਂ ਕਿਸੇ ਤੇ ਹੈਗਾ, ਤੇ ਮੈਥੋਂ ਕੀ ਭਾਲਦਾ ਕੋਈ?
ਕੀ ਪਤਾ ਹੁਣ ਭੈਣੇ ਕੀ ਭਾਲਦਾ। ਨਹੀਂ ਆ ਵੀ ਭੈਣੇ ਗੰਢ ਜੀ ਦਿੱਤੀ ਪਈ ਐ।
ਬੂ ਕਿਵੇਂ ਨੀ ਬੂ, ਕੀ ਆ ਨੀ ਇਹਦੇ ਚ?
ਆਹ ਦੇਖ, ਆਹ ਦੇਖ ਐਡੀ ਵੱਡੀ ਗੰਢ ਜੀ।
ਨੀ ਮੈਂ ਮਰ ਜਾ ਬੂ, ਮੈਂ ਤਾਂ ਪਤਾ ਹੀ ਨੀ ਲੱਗਿਆ ਸੁੱਤੀ ਪਈ ਨੂੰ।
ਤੂੰ ਇੰਨੀ ਨੀਂਦ ਗੂੜੀ ਕਿਵੇਂ ਸੌਂਗੀ ਤੜਕੀ?
ਨੀ ਮੈਂ ਤਾਂ ਐਂ ਸਾ ਬੂ ਨੀ ਤਾਂ ਤਬੀਤ ਆ ਨੀ।
ਹਜੇ ਤਾਂ ਟਾਈਮ ਹੀ 11-12 ਦਾ ਹੋਇਆ। ਹਾਂ ਲੈ
ਹਾਏ ਹਾਏ ਬੂ, ਮੈਂ ਤਾਂ ਦਿਖਾ ਕੇ ਆਉਣੀ ਆ ਪੰਡਤਾਂ ਦੇ।
ਦਿਖਾਇਆ ਭੈਣੇ, ਇਹ ਤਾਂ ਕੀ ਪਤਾ ਕਿਹਨੇ ਕਰਾਇਆ ਤੇਰੇ ਤੇ।
ਹਾਏ ਹਾਏ ਬੂ, ਖਬਰ ਕੀ ਦੇ ਕੀ ਕਰਾਉਂਦੀਆਂ, ਮੈਥੋਂ ਕੀ ਭਾਲਦੀਆਂ ਐ।
ਤੇ ਹੋਰ ਹੁਣ ਤੇਰੀ ਕਿਹੜਾ ਕਿਸੇ ਨੇ ਕੋਈ ਲਾਗ ਡਾਟ ਲੈ ਵੀ ਕੀ ਕਰਾਤਾ ਤੇਰੇ ਤੇ ਕਿਸੇ ਨੇ?
ਕੀ ਪਤਾ ਭੈਣੇ ਹੁਣ ਕਿਹੜੀ ਨੇ ਕਰਾਇਆ ਜਾਂ ਵੱਡੜੀ ਨੇ। ਹੁਣ ਮੈਂ ਹੁਣ ਕਿਹਨੂੰ ਗਾਲਾਂ ਦੇਵਾਂ, ਕਿਹਨੂੰ ਕਹਾਂ?
ਹੁਣ ਕੀ ਪਤਾ ਲੱਗੇ ਭੈਣੇ, ਮੈਂ ਤਾਂ ਉਹੀ ਰਜਾ ਹੀ ਵੜ ਗਈ ਆਉਂਦੀ ਆਉਂਦੀ ਤੁਹਾਡੇ ਘਰੇ।
ਚੰਗਾ ਹੋ ਗਿਆ ਭੈਣੇ ਤੂੰ ਆ ਗਈ, ਦੱਸਤਾ ਮੈਨੂੰ। ਹੁਣ ਮੈਨੂੰ ਕਿਹੜਾ ਤੇ ਪਤਾ ਲੱਗਦਾ ਸੀ ਸੁੱਤੀ ਪਈ ਨੂੰ।
ਲੈ ਭੈਣੇ ਮੇਰਾ ਤਾਂ ਆਪ ਸੌਂਕਾ ਹੁਣ ਚਿੱਤ ਖਰਾਬ ਹੋ ਗਿਆ ਵੀ ਮੈਂ ਕਿਉਂ ਬੜੀ ਲੈ, ਤੈਨੂੰ ਤਾਂ ਹੀ ਹੋ ਜੂਗਾ ਵੀ ਨਹੀਂ ਇਹ ਨਾ ਧਰ ਗਈ ਹੋਵੇ।
ਮੈਂ ਤਾਂ ਨਾ ਪੁੱਛ ਕੇ ਆਉਂਦੀ ਹਾਂ ਕਿਸੇ ਨੂੰ, ਕਿਸੇ ਸਿਆਣੇ ਬਾਬੇ, ਉਹਦਾ ਨਾ ਹੈਗਾ ਗਾ ਪਹਾੜਾਂ ਵਾਲਾ ਬਾਬਾ, ਉਹਦੇ ਕੋਲ ਜਾ ਕੇ ਪੁੱਛ ਕੇ ਆਉਂਦੀ ਵੀ ਮੇਰੇ ਸਰਾਣੇ ਕਿਹਨੇ ਟੂਣਾ ਧਰਿਆ।
ਜਾ ਭੈਣੇ ਪੁੱਛਿਆ ਜਾ ਕੇ।
ਹਾਂ, ਮੈਂ ਤਾਂ ਪੁੱਛ ਕੇ ਆਉਣੀ ਆ ਭੈਣੇ।
ਹਾਂ ਮੈਂ ਤਾਂ ਆਪ ਜਾਨੀ ਆ ਭੈਣੇ ਫਿਰ।
ਚੱਲ ਭੈਣੇ, ਮੈਂ ਤੇਰੇ ਨਾਲ ਹੀ ਚੱਲਦੀ ਆ।
ਆ ਜਾ।
ਹੁਣ ਨੀ ਬੁੜੀ ਉੱਠਦੀ ਹੈਗੀ। ਕੋਈ ਨੀ, ਟੋਣਾ ਤਾਂ ਮੈਂ ਕਰਤਾ। ਹਾਏ, ਮੈਂ ਤਾਂ ਡਿੱਗ ਪਈ, ਪੈਰ ਉੱਠ ਗਿਆ। ਚੱਕ ਲੈ ਬੇਬੇ। ਆਈ,
ਕੀ ਹੋ ਗਿਆ ਨੀ?
ਮੈਂ ਤਾਂ ਪੈਰ ਟੁੱਟ ਗਿਆ।
ਏ ਕਿੱਥੇ?
ਆ ਵੇਖ, ਬਾਲਾ ਖਰਾਬ ਹੋ ਗਿਆ ਪੈਰ।
ਨੀ ਹੁਣ ਆਈ ਐ ਲੋਟ, ਮੇਰੇ ਤੇ ਕਰਾਉਂਦੀ ਸੀ ਟੂਣੇ।
ਕਿੱਥੇ ਕਰਵਾਇਆ ਵਾ?
ਹਾਂ, ਤੂੰ ਤੇਰੇ ਤੇ ਹੀ ਪੈ ਗਈ ਨਾ।
ਮੈਂ ਕਿੱਥੇ ਕਰਵਾ ਕੇ ਆਈ ਆ? ਕਿਹੜੇ ਤੈਨੂੰ ਬਾਬੇ ਨੇ ਦੱਸਤਾ?
ਮੈਨੂੰ ਭੋਲੇ ਬਾਬੇ ਨੇ ਦੱਸਿਆ, ਜਿਹੜਾ ਮੇਰੇ ਸਰਾਣੇ ਟੂਣਾ ਪਿਆ ਸੀ, ਕਹਿੰਦਾ ਤੇਰੀ ਨੂੰਹ ਨੇ ਕਰਾਇਆ ਤੇਰੇ ਤੇ।
ਕਿੰਨੇ ਲਾਤੀ ਤੈਨੂੰ ਲੂਤੀ? ਮੈਂ ਤਾਂ ਕੋਈ ਲਾਇਆ ਨਹੀਂ, ਕਰਵਾ ਕੇ ਆਈ ਕਿਸੇ। ਤੈਨੂੰ ਟੋਣੇ ਦੀ ਲੱਗੀ ਪਈ, ਮੇਰਾ ਤਾਂ ਪੈਰ ਟੁੱਟ ਗਿਆ।
ਕਿੱਥੋਂ ਟੁੱਟ ਗਿਆ? ਚੰਗਾ ਹੋ ਗਿਆ ਤੇਰਾ ਪੈਰ ਟੁੱਟ ਗਿਆ, ਲੱਜਤੀ ਆ ਗਈ, ਮੇਰੇ ਤੇ ਕਰਾਉਂਦੀ ਫਿਰਦੀ ਸੀ।
ਹੈ ਤੂੰ ਕਿਹੋ ਜਿਹੀ ਹੈ? ਮੇਰੀ ਦਾਦੀ ਸੱਸ ਐਵੇਂ ਦੀ ਹੁੰਦੀ ਆ ਜਿਹੜੀ ਚੰਗਾ ਚੰਗਾ ਕਹੀ ਜਾਂਦੀ ਐ, ਨਹੀਂ ਕਹਿੰਦੀ ਵੀ ਚੱਲ ਕੋਈ ਨਹੀਂ।
ਚੰਗਾ ਤੂੰ ਮੇਰੇ ਤੇ ਕਰਾਉਂਦੀ ਸੀ ਨਾ, ਬੱਸ 'ਚ ਕਰਦੀ ਸੀ ਮੈਨੂੰ ਵੀ ਮੇਰੀ ਸੱਸ ਬੱਸ 'ਚ ਹੋ ਜੇ ਕਰ ਹੋ ਗਈ ਬੱਸ 'ਚ।
ਤੇ ਲੈ ਫੇਰ ਕੀ ਹੋ ਗਿਆ? ਸਾਰੀਆਂ ਹੀ ਕਰਵਾਉਂਦੀਆਂ ਨੇ। ਜੇ ਮੈਂ ਗਈ ਜਿਹਦੇ ਤੇ ਕੀ ਹੋ ਗਿਆ ਫਿਰ?
ਦੇਖ ਲੈ, ਦੇਖ ਲੈ ਲੱਛਣ ਕਰਦੀ, ਤੇਰੇ ਤੇ ਹੀ ਪਿਆ।
ਤੇ ਮੇਰੇ ਤੇ ਪਿਆ ਤੇ ਫੇਰ ਕੀ, ਤੂੰ ਕੁੜੀ ਨੂੰ ਦਿੰਦੀ ਸੀ ਸਾਰੇ ਪੈਸੇ।
ਤੇ ਫੇਰ ਕੀ ਹੋ ਗਿਆ ਜੇ ਮੈਂ ਕੁੜੀ ਨੂੰ ਦਿੰਦੀ ਸੀ, ਧੀਆਂ ਨੂੰ ਦੇ ਹੀ ਦਿੰਦੇ ਹੈਗੇ।
ਨਾ ਵੀ ਐ ਥੋੜਾ ਹੁੰਦਾ, ਹੁਣ ਸਾਰਾ ਘਰ ਕੁੜੀ ਨੂੰ ਲੁਟਾ ਦੀ, ਉਹਨੂੰ ਵਿਆਹ ਕੇ ਤੋਰ ਦਿੱਤਾ।
ਵਿਆਹ ਕੇ ਤਾਂ ਤੁਹਾਡੇ ਤਾਂ ਹਿੱਸਾ ਤਾਂ ਹੈਗਾ ਹੀ ਸੀ ਕੁੜੀ ਦਾ ਘਰ 'ਚ।
ਹਿੱਸਾ ਕਿੱਥੇ ਹੈਗਾ ਸੀ? ਜਦੋਂ ਵਿਆਹ ਕੇ ਤੋਰਦੀ ਨਾ, ਉਦੋਂ ਸਾਰਾ ਕੁਝ ਨਿਬੜ ਜਾਂਦਾ ਹੈ ਕੁੜੀ ਦਾ।
ਆਹੋ ਨਿਬੜ ਜਾਂਦਾ। ਚੰਗਾ, ਤੈਨੂੰ ਤਾਂ ਬੜਾ ਪਤਾ ਹੈ।
ਤੈਨੂੰ ਤਾਂ ਟੋਣੇ ਦੀ ਪਈ ਆ, ਕੋਈ ਨਹੀਂ।
ਉਹ ਲਾਗਾ ਦਬਾ ਦੇ।
ਸਟਾਰਟ।
ਨਾ ਹੋਰ ਤੇਰਾ ਕੀ ਰਹਿ ਗਿਆ? ਹੁਣ ਮੈਂ ਤੈਨੂੰ ਸਾਰਾ ਕੁਝ ਤਾਂ ਬਣਾਤਾ, ਤੂੰ ਕੀ ਲੈ ਕੇ ਆਈ ਸੀ? ਏਸੀ ਲਵਾਤਾ, ਸਾਰੇ ਚੀਜ਼ ਬਣਾਤੀਆਂ ਤੈਨੂੰ।
ਤੇ ਬਣਾ ਤੇ ਹੁਣ ਮੇਰੇ ਬਾਰੇ ਵੀ ਸੋਚ ਲਓ ਫਿਰ।
ਕੋਈ ਨਹੀਂ, ਸੋਚਿਆ ਹੀ ਹੈ ਤੇਰੇ ਬਾਰੇ ਸਭ ਕੁਝ ਬਣਾਤਾ।
ਚੱਲ ਮੈਨੂੰ ਮਾਫ ਕਰ ਦੇ ਹੈਗਾ, ਤੂੰ ਨਹੀਂ ਜਾਂਦੀ, ਗਲਤੀ ਹੋ ਗਈ।
ਗਲਤੀ ਹੋ ਗਈ, ਹੁਣ ਮੰਨੀ ਗਲਤੀ, ਫਿਰ ਤੂੰ ਮੁੜ ਕੇ ਨਾ ਜਾਈਂ ਕਿਸੇ ਚੇਲੇ ਕੋਲੇ।
ਹਾਂ, ਨਹੀਂ ਜਾਂਦੀ, ਗਲਤੀ ਹੋ ਗਈ, ਮੈਨੂੰ ਮਾਫ ਕਰ ਦੋ।
ਮਾਫ ਕਰਤਾ ਤੈਨੂੰ। ਧੀਆਂ ਦਾ ਵੀ ਨਾ ਹਿੱਸਾ ਹੁੰਦਾ ਘਰ 'ਚ, ਧੀਆਂ ਬਾਰੇ ਕੁਝ ਕਹਿਣਾ ਨਹੀਂ ਚਾਹੀਦਾ।
ਚੱਲ ਕੋਈ ਨਹੀਂ, ਦੀਦੀ ਨੂੰ ਵੀ ਕਹਿ ਦੇਵੀਂ ਕਿ ਤੇਰੀ ਭਰਜਾਈ ਕਹਿੰਦੀ ਸੀ ਹੈਗਾ ਤੂੰ ਨਹੀਂ ਏਦਾਂ ਦੇ ਕਰਦੇ ਕੁਛ ਵੀ।
ਚੰਗਾ ਚੰਗਾ, ਸਿਆਣੀ ਤਾਂ ਹੋ ਗਈ ਨਾ।
ਐ ਕੀ ਕਰਾਂ, ਉਲਟ ਮੇਰੇ ਤੇ ਹੀ ਪੈ ਗਿਆ ਟੋਣਾ। ਅਗਾ ਤੂੰ ਨਹੀਂ ਕਰਵਾਉਂਦੀ। ਕੋਈ ਨਹੀਂ, ਬੇਬੇ ਕੋਲ ਗਲਤੀ ਵੀ ਮੰਨ ਲਈ ਆ, ਹੁਣ ਕੋਈ ਗੱਲ ਨਹੀਂ, ਅਗਾ ਤੂੰ ਸੋਚ ਕੇ ਚੱਲਾ ਕਰਾਂਗੀ।